ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਆ, ਆਪਾਂ ਮੇਥੇ ਚੀਰ ਕੇ ਪਰਾਤ ਭਰ ਲਈ ਹੈ ਤੇ ਕੁਛ ਆਪਾਂ ਹੁਣ ਇਹ ਰੋਟੀਆਂ ਦੇ ਵਿੱਚ ਪਾਵਾਂਗੇ ਤੇ ਕੁਛ ਪਾਵਾਂਗੇ, ਬਣਾਵਾਂਗੇ ਆਪਾਂ ਭੁਰਜੀ। ਹੁਣ ਇਹਨਾਂ ਨੂੰ ਆਪਾਂ ਧੋ ਲਾਂਗੇ ਤੇ ਹੱਥ ਵੀ ਆਪਣੇ ਹਰੀ ਹੋਰੀ ਹੋਊਗੀ। ਲਓ ਜੀ, ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ ਅੱਜ ਮੇਥੇ ਵਾਲੀਆਂ ਰੋਟੀਆਂ, ਮਤਲਬ ਮੇਥੇ ਵਾਲੇ ਪਰੌਂਠੇ। ਤੇ ਜਿੰਨੇ ਕੁ ਆਪਾਂ ਆਟੇ ਦੇ ਵਿੱਚ ਗੁੰਨਣੇ ਆ ਹਨਾ, ਉਨੇ ਕੁ ਆਪਾਂ ਧੋ ਲਏ ਇਹ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹ ਡੱਬਾ ਲੈਨੇ ਆ, ਇਹ 'ਚ ਆਪਾਂ ਥੋੜਾ ਜਿਹਾ ਪਾਣੀ ਪਾਇਆ, ਇਹ ਆਪਾਂ ਸਾਰੇ ਮੇਥੇ ਨੇ ਇਹਦੇ ਵਿੱਚ ਪਾ ਦਿੰਨੇ ਆ। ਬਾਕੀ ਮੈਂ ਬਾਅਦ ਚ ਧੋਊਂਗੀ ਕਿਉਂਕਿ ਇੰਨੇ ਦੇ ਵਿੱਚੋਂ ਪਾਣੀ ਨਹੀਂ ਨਿਚੜਨਾ ਸੀਗਾ, ਜ਼ਿਆਦੇ ਹੋ ਗਈ ਸੀਗੀ। ਤੇ ਜਿਹੜੇ ਆਪਣੇ ਮੇਥੇ ਆਪਾਂ ਨੂੰ ਲੱਗਦੇ ਨਾ ਵੀ ਕੱਚੇ ਜਿਹੇ ਹੋ ਜਾਂਦੇ ਆ, ਰਹਿ ਜਾਂਦੇ ਆ, ਤੇ ਇਹਨਾਂ ਨੂੰ ਆਪਾਂ ਨਾ ਬਾਲਾਂਗੇ। ਪੰਜ ਛੇ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ। ਥੋੜੇ ਆਪਣੇ ਜਿਹੜੇ ਮੇਥੇ ਨਾ ਸੌਫਟ ਜਿਹੇ ਹੋ ਜਾਣਗੇ, ਫੇਰ ਆਟੇ ਦੇ ਵਿੱਚ ਗੁੰਨਾਂਗੇ। ਜਿਹੜਾ ਇਹਦੇ ਵਿੱਚ ਪਾਣੀ ਹੋਊਗਾ ਉਹ ਵੀ ਆਪਾਂ ਆਟੇ ਦੇ ਵਿੱਚ ਹੀ ਪਾ ਲਾਂਗੇ, ਕਿਉਂਕਿ ਚੰਗੀ ਤਰ੍ਹਾਂ ਧੋਤੇ ਹੋਏ ਨੇ ਹੁਣ ਇਹ। ਲਓ ਜੀ, ਮੇਥੇ ਆਪਾਂ ਰੱਖਿਆ ਆਂਗੇ ਸੇਕ ਲੱਗਣ ਵਾਸਤੇ, ਸੌਫਟ ਹੋ ਜਾਣਗੇ। ਆਪਾਂ ਘਿਓ ਕੱਢ ਲੈਨੇ ਆ, ਮੱਖਣੀ ਨਾਲ ਖਾਵਾਂਗੇ ਆਪਾਂ ਪਰੌਂਠੇ ਤੇ ਦਹੀਂ ਮੱਖਣੀ ਲੱਸੀ। ਹੁਣ ਤਾਂ ਨਾ ਤਾਰਾਂ ਜਿਹੀਆਂ ਵੀ ਆਕੜ ਜਾਂਦੀਆਂ ਨੇ, ਇਕੱਠੀਆਂ ਵੀ ਨਹੀਂ ਹੁੰਦੀਆਂ ਠੰਡ ਨਾਲ। ਭੁਰਜੀ ਆਪਾਂ ਸ਼ਾਮ ਨੂੰ ਬਣਾਵਾਂਗੇ, ਹੁਣ ਤਾਂ ਆਪਾਂ ਮੇਥੇ ਵਾਲੀਆਂ ਰੋਟੀ ਇਕੱਲੇ ਪਰੌਂਠੇ ਬਣਾਵਾਂਗੇ ਤੇ ਨਵੇਂ ਤਰੀਕੇ ਨਾਲ ਬਣਾਵਾਂਗੇ, ਤੁਹਾਨੂੰ ਦੱਸਿਆ ਆਪਾਂ, ਤੇ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਆਪਾਂ ਚੌਪਰ ਦੇ ਵਿੱਚ ਇੱਕ ਪਿਆਜ਼ ਤੇ ਦੋ ਤਿੰਨ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਤਿੰਨ ਚਾਰ, ਤੇ ਇੱਕ ਆਪਾਂ ਥੋੜਾ ਜਿਹਾ ਅਦਰਕ ਪਾਇਆ। ਤੇ ਇੱਧਰ ਆਪਣੇ ਮੇਥੇ ਰੱਖੇ ਹੋਏ ਨੇ। ਗੈਸ ਨੂੰ ਆਪਾਂ ਥੋੜਾ ਜਿਹਾ ਘਟਾ ਦਿੱਤਾ ਕਿਉਂਕਿ ਉਬਲ ਕੇ ਨਾ ਬਾਹਰ ਆਉਂਦੇ ਹੈਗੇ। ਅੱਜ ਧੁੰਦ ਹੈ ਨੀ ਗੀ। ਆਹ ਦੋ ਤਿੰਨ ਦਿਨ ਪਹਿਲਾਂ ਤਾਂ ਇੰਨੀ ਧੁੰਦ ਪਈ, ਇੰਨੀ ਕੁਛ ਨਹੀਂ ਦਿਸਦਾ ਸੀਗਾ। ਅੱਜ ਪਤਾ ਨਹੀਂ ਹੈ ਨੀ ਗੀ ਧੁੰਦ। ਅੱਜ ਬੱਚਿਆਂ ਨੂੰ ਵੀ ਛੁੱਟੀ ਆ, ਉਹ ਵੀ ਹੱਸਦੇ ਸੀਗੇ, ਕਹਿੰਦੇ ਜਿੱਦੇ ਅਸੀਂ ਸਕੂਲ ਜਾਣਾ ਹੁੰਦਾ ਉਦੇ ਧੁੰਦ ਪੈ ਜਾਂਦੀ ਹੈ।
ਲਓ ਜੀ, ਆਪਾਂ ਆਟਾ ਸਾਣ ਲਿਆ। ਇਧਰ ਆਪਾਂ ਗੈਸ ਵੀ ਬੰਦ ਕਰਤਾ ਸੀਗਾ। ਤੇ ਇੱਕ ਚਮਚਾ ਆਪਾਂ ਜੀਰੇ ਦਾ ਪਾਵਾਂਗੇ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਅਜਮੈਣ ਦਾ। ਰੈੱਡ ਮਿਰਚ ਪਾਵਾਂਗੇ ਕਿਉਂਕਿ ਕੁਛ ਆਪਾਂ ਹਰੀ ਮਿਰਚ ਪਾਈ ਹੋਈ ਹੈ। ਤੇ ਲੂਣ ਲੂਣ ਆਪਾਂ ਮੇਥਿਆਂ ਦੇ ਵਿੱਚ ਵੀ ਪਾ ਸਕਦੇ ਹਾਂ ਜਦੋਂ ਪਾਣੀ 'ਚ ਬਾਲਣੇ ਆ। ਲਓ ਜੀ, ਤੇ ਹਲਦੀ ਤੁਹਾਡੀ ਮਰਜ਼ੀ ਆ ਹਨਾ, ਪਾਉਣੀ ਨਾ ਪਾਉਣੀ, ਆਪਾਂ ਤਾਂ ਨਹੀਂ ਪਾਉਂਦੇ ਅਸੀਂ ਤਾਂ। ਤੇ ਇਧਰ ਜਿਹੜੇ ਆਪਾਂ ਅਦਰਕ ਹਨਾ, ਪਿਆਜ਼ ਵਗੈਰਾ ਇਹ ਕੱਟ ਕੇ ਰੱਖੇ ਹੋਏ ਆ, ਇਹ ਪਾ ਦਿੰਨੇ ਆ। ਜ਼ਿਆਦਾ ਬਰੀਕ ਨਹੀਂ ਕਰੀ। ਪਹਿਲਾਂ ਨਾ ਹੁਣ ਆਪਾਂ ਚਮਚੇ ਨਾਲ ਇਕੱਲੇ ਇਹਦੇ ਵਿੱਚੋਂ ਮੇਥੇ ਜਿਹੇ ਕੱਢ ਲੈਂਦੇ ਆ। ਪਾਣੀ ਜਿੰਨਾ ਕੁ ਆਪਾਂ ਨੂੰ ਲੋੜ ਹੋਊਗੀ ਉਨਾ ਕੁ ਆਪਾਂ ਇਹਦੇ ਵਿੱਚੋਂ ਪਾ ਲਾਂਗੇ। ਇਹਦੇ ਨਾਲ ਨਾ ਸੌਫਟ ਜਿਹੇ ਹੋ ਜਾਂਦੇ ਨੇ, ਕਰੜੇ ਜਿਹੇ ਨਹੀਂ ਆਪਾਂ ਨੂੰ ਲੱਗਦੇ। ਵੈਸੇ ਤਾਂ ਆਪਾਂ ਸਾਰੇ ਡੁੰਗ ਕੇ ਚੰਗੀ ਤਰ੍ਹਾਂ ਹਨਾ ਚੀਰੇ ਸੀਗੇ, ਫਿਰ ਵੀ ਥੋੜੇ ਥੋੜੇ ਹਨਾ ਡੱਕੇ ਜਿਹੇ ਰਹਿ ਜਾਂਦੇ ਹੈਗੇ। ਵੈਸੇ ਵੀ ਹੁਣ ਤੱਤੇ ਪਾਣੀ ਨਾਲ ਜਦੋਂ ਆਪਾਂ ਆਟਾ ਗੁੰਨਦੇ ਆ ਵਧੀਆ ਹੋ ਜਾਂਦਾ। ਚੰਗੀ ਤਰ੍ਹਾਂ ਮੁੱਕੀ ਦੇ ਦਿੱਤੀ ਕੇਰਾਂ ਆਟੇ ਨੂੰ। ਤੇ ਇਸ ਤਰ੍ਹਾਂ ਨਾ ਤੁਸੀਂ ਆਟਾ ਗੁੰਨ ਕੇ ਦੇਖਿਓ ਤੇ ਬਹੁਤ ਵਧੀਆ ਹਨਾ ਮੇਥਿਆਂ ਦੀ ਜਿਹੜੀ ਖੁਸ਼ਬੂ ਆ ਆ ਜਾਂਦੀ ਹੈ। ਜਿਵੇਂ ਆਪਾਂ ਪਹਿਲਾਂ ਹਨਾ ਵੈਸੇ ਹੀ ਇਕੱਲੇ ਬਿਨਾਂ ਵਾਲੇ ਆਟੇ 'ਚ ਪਾ ਲੈਂਦੇ ਆ, ਤੁਸੀਂ ਇਹ ਵੀ ਟਰਾਈ ਕਰਕੇ ਦੇਖਿਓ ਜ਼ਰੂਰ, ਤੁਹਾਨੂੰ ਆਪੇ ਫਰਕ ਪਤਾ ਲੱਗੂਗਾ। ਲਓ ਜੀ, ਆਪਾਂ ਭਾਂਡਿਆਂ ਨੂੰ ਚੱਕ ਲਈਏ ਜਿਹੜੇ ਆਪਾਂ ਇਕੱਠੇ ਕਰੇ ਆ। ਲਓ ਜੀ, ਫਰਸ਼ ਤੇ ਆਪਾਂ ਕੱਪੜਾ ਮਾਰ ਲਈਏ ਚੰਗੀ ਤਰ੍ਹਾਂ। ਹੁਣ ਤਾਂ ਨਾ ਪਾਣੀ ਦੇ ਵਿੱਚ ਹੱਥ ਡੁਬਾਉਂਦਿਆਂ ਨੂੰ ਡਰ ਲੱਗਦਾ। ਜਿਹੜੇ ਵਿੱਚ ਰਹਿ ਗਏ ਸੀ ਮੇਥੇ ਆਪਾਂ ਚਾਹ ਪੁਣਨੀ ਨਾਲ ਪੁਣ ਲਏ ਸੀ, ਪਾਣੀ ਤਾਂ ਕੁਝ ਬਚ ਗਿਆ ਸੀ, ਹੁਣ ਉਹ ਸਿੰਕ 'ਚ ਪਾ ਦਿੱਤਾ।
ਲਓ ਜੀ, ਤੁਸੀਂ ਵੀ ਖਾਓ ਮੇਥੇ ਵਾਲੀਆਂ ਰੋਟੀਆਂ। ਤੇ ਇਧਰ ਆਪਾਂ ਮੱਖਣੀ, ਦਹੀਂ ਤੇ ਲੱਸੀ ਦਾ ਗਲਾਸ ਰੱਖਿਆ ਹੋਇਆ, ਗਰਮਾ ਗਰਮ ਰੋਟੀ। ਲਓ ਜੀ, ਇਹਦੇ ਵਿੱਚ ਤੁਸੀਂ ਉਹ ਵੀ ਪਾ ਸਕਦੇ ਹੋ ਹਨਾ, ਮੱਕੀ ਦਾ ਆਟਾ, ਬੇਸਣ ਉਹ ਵੀ ਪਾ ਸਕਦੇ ਹੋ। ਤੇ ਲਓ ਜੀ, ਆਪਣੀ ਪਲੇਟ ਬਣ ਕੇ ਤਿਆਰ ਹੈ, ਤੁਸੀਂ ਵੀ ਖਾ ਲਓ ਰੋਟੀ ਤੇ ਆਪਾਂ ਵੀ ਖਾ ਲਈਏ ਹਨਾ, ਦੇ ਦਈਏ ਸਾਰਿਆਂ ਨੂੰ ਰੋਟੀ ਬਣਾ ਕੇ ਤੇ ਫਿਰ ਮਿਲਦੇ ਆ ਥੋੜੀ ਦੇਰ ਤੱਕ। ਲਓ ਜੀ, ਸਾਰੇ ਕੰਮ ਆਪਾਂ ਨਿਬੇੜ ਦਿੱਤੇ ਨੇ, ਝਾੜੂ ਪੋਚੇ ਸਾਰੇ A to Z ਕੰਮ ਨਿਬੇੜ ਦਿੱਤਾ। ਉਧਰੋਂ ਵੀ ਆਪਾਂ ਪੋਚਾ ਲਾਇਆ, ਦੇਖੀ ਜਾਊ ਜਦੋਂ ਸੁੱਕੂਗਾ। ਤੇ ਕੱਪੜੇ ਧੋ ਕੇ ਆਪਾਂ ਕੁਛ ਉਧਰ ਸਟੈਂਡ ਤੇ ਪਾ ਦਿੱਤੇ ਨੇ ਤੇ ਕੁਛ ਮਸ਼ੀਨ ਦੇ ਵਿੱਚ, ਹਜੇ ਮਸ਼ੀਨ ਚੱਲੀ ਜਾਂਦੀ ਆ, ਪਹਿਲਾਂ ਲਾਈਟ ਚਲੀ ਗਈ। ਤੇ ਸਵੇਰੇ ਅੱਜ ਪਹਿਲਾਂ ਧੁੰਦ ਹੈ ਨਹੀਂ ਸੀਗੀ ਜਦੋਂ ਮੈਂ ਰੋਟੀ ਬਣਾਉਂਦੀ ਸੀ, ਤੇ ਫਿਰ ਧੁੰਦ ਆ ਗਈ, ਹੁਣ ਫਿਰ ਠੀਕ ਆ ਥੋੜਾ ਜਿਹਾ ਮੌਸਮ, ਹੁਣ ਥੋੜਾ ਥੋੜਾ ਸੂਰਜ ਆ ਜਿਹੜਾ ਨਿਕਲ ਰਿਹਾ ਹੈਗਾ। ਤੇ ਦੇਖੋ ਕਈ ਵਾਰ ਹਵਾ ਜੀ ਨਾਲ ਧੁੰਦ ਚੱਕੀ ਜਾਂਦੀ ਹੈ ਹਨਾ, ਫਿਰ ਫਿਰ ਦੁਬਾਰਾ ਆ ਜਾਂਦੀ ਹੈ। ਹੁਣ ਆਪਣਾ ਇੱਧਰ ਮੋਟਰ ਚਲਾਈ ਹੋਈ ਹੈ, ਮੇਰੇ ਬਾਥਰੂਮ ਰਹਿੰਦੇ ਆ ਇਕੱਲੇ ਧੋਣ ਵਾਲੇ। ਤੇ ਹੁਣ ਮੈਨੂੰ ਬੂਟ ਲਾਉਣੇ ਪੈਣਗੇ ਠੰਡੇ ਠੰਡੇ ਪਾਣੀ ਦੇ ਵਿੱਚ, ਔਖਾ ਬਹੁਤ ਹੈ ਜੀ ਹਨਾ ਕੰਮ ਕਰਨੇ ਠੰਡੇ ਪਾਣੀ 'ਚ। ਕੁਛ ਐ ਹੁੰਦਾ ਤਾਜ਼ਾ ਹੁੰਦਾ ਚਲੋ ਮੋਟਰ ਦਾ ਪਾਣੀ ਤਾਂ ਹਨਾ ਥੋੜਾ ਜਿਹਾ ਫਿਰ ਅੱਗੋਂ ਜੀ ਠੰਡਾ ਨਿਕਲਦਾ। ਤੇ ਹੁਣ ਆਪਾਂ ਚੱਪਲਾਂ ਪਾ ਲਈਏ, ਬਾਥਰੂਮ ਧੋ ਦਈਏ। ਠੰਡ ਦੇ ਵਿੱਚ ਵੀ ਆਪਾਂ ਨੂੰ ਟੇਕ ਨਹੀਂ ਹੈਗੀ। ਠੰਡੇ ਠੰਡੇ ਪਾਣੀ ਦੇ ਵਿੱਚ ਨਾ ਹੱਥ ਡੁਬੋਣ ਨੂੰ ਜੀ ਕਰਦਾ ਹਨਾ, ਨਾ ਪੈਰਾਂ ਤੇ ਪਾਣੀ ਠੰਡਾ ਪਾਉਣ ਨੂੰ ਜੀ ਕਰਦਾ। ਕੀ ਕਰੀਏ ਹਨਾ, ਮਜਬੂਰੀ ਹੈ ਵੀ ਆਪਣੀ। ਇਹ ਤੇ ਨਾ ਪੈਂਪਰ ਤੇ ਰੱਸੀਆਂ ਜਿਹੀਆਂ ਤੇ ਨਾ ਉਹ ਪਾ ਲੈਣੀ ਹੁੰਦੀ ਆ ਹਾਰਪਿਕ ਜਿਹਾ। ਤੇ ਕਈ ਦਿਨਾਂ ਤੋਂ ਤਾਂ ਆਪਾਂ ਸਾਰੀਆਂ ਕੰਧਾਂ ਕੁੰਧਾਂ ਤੇ ਫੇਰ ਦਿੰਦੇ ਆ ਹਨਾ, ਤੇ ਕੁਛ ਕੁ ਦਿਨ ਲੰਘ ਜਾਂਦੇ ਨੇ ਬਿਨਾਂ ਕੰਧਾਂ ਤੋਂ ਹਨਾ ਮਾਰੇ। ਦਸ ਵੱਜ ਗਏ ਮੈਨੂੰ ਲੱਗਦਾ ਸੀ ਕੰਮ ਕਰਦਿਆਂ ਨੂੰ ਹਨਾ, ਦਸ ਵੱਜ ਜਾਂਦੇ ਨੇ। ਇੱਕ ਪਾਈਪਾਂ ਵੀ ਆਹ ਆਕੜੀਆਂ ਪਈਆਂ ਹੁੰਦੀਆਂ ਨੇ ਠੰਡ ਨਾਲ, ਪਹਿਲਾਂ ਪਾਈਪ ਦੇ ਵਿੱਚ ਹਨਾ ਪਾਣੀ ਲੰਘਾਉਣਾ ਪੈਂਦਾ, ਫਿਰ ਥੋੜੀ ਜਿਹੀ ਠੀਕ ਹੁੰਦੀ ਹੈ, ਸੌਫਟ ਜਿਹੀ ਹੋ ਜਾਂਦੀ ਹੈ ਫਿਰ ਪਾਈਪ।
ਪੋਚਾ ਪੁਚਾ ਲਾ ਤਾਂ ਦਿੰਨੇ ਆ ਜੀ। ਕੱਲ ਉਧਰ ਬਰਾਂਡਾ 'ਚ ਪੋਚਾ ਲਾਤਾ ਮੈਂ ਹਨਾ, ਸੁੱਕਦਾ ਨਹੀਂ ਹੈਗਾ ਹੁਣ ਇੰਨਾ। ਹਵਾ ਜੀ ਨਾਲ ਤਾਂ ਸੁੱਕ ਜਾਂਦਾ, ਜਦੋਂ ਹਵਾ ਜੀ ਮਾੜੀ ਮੋਟੀ ਚੱਲਦੀ ਹੈ, ਧੁੰਦ ਜੀ ਚੱਕੀ ਜਾਂਦੀ ਹੈ ਨਾ, ਫਿਰ ਤਾਂ ਸੁੱਕ ਜਾਂਦਾ। ਉਧਰ ਬਰਾਂਡਾ ਬਰੂੰਡਾ 'ਚ ਤਾਂ ਘੱਟ ਹੀ ਸੁੱਕਦਾ ਗਾ ਪੋਚਾ। ਤੇ ਕੱਲ ਮੈਂ ਤੁਹਾਨੂੰ ਦੱਸਿਆ ਸੀ ਹਨਾ, ਮੈਂ ਭੋਗ ਤੇ ਚਲੀ ਗਈ ਸੀਗੀ। ਪਹਿਲਾਂ ਆਪਣੇ ਪਿੰਡ ਸੀਗਾ ਭੋਗ ਹਨਾ ਕਿਸੇ ਦੇ, ਉਹ ਉਹਨਾਂ ਦੇ ਘਰੇ, ਪਹਿਲਾਂ ਉਹਨਾਂ ਦੇ ਗਏ ਹਨਾ ਗੁਰਦੁਆਰਾ ਸਾਹਿਬ ਭੋਗ ਤੇ, ਫਿਰ ਆਪਾਂ ਆਪਣੇ ਨੇੜੇ ਆ ਪਿੰਡ ਢਿੱਲਵਾਂ ਹਨਾ, ਉੱਥੇ ਗਏ ਭੋਗ ਤੇ। ਉੱਥੇ ਮੈਂ ਇੱਕ ਜਲੇਬੀ ਖਾ ਕੇ ਨਾ ਚਾਹ ਪੀ ਲਈ, ਉਹਦੇ ਨਾਲ ਮੇਰਾ ਤੇਜ਼ਾਬ ਬਣ ਗਿਆ। ਕੱਲੀ ਆਪਣੀ ਜਲੇਬੀ ਮਹਿੰਗੀ ਪੈ ਗਈ ਸੀ ਖਾਣੀ, ਨਾਲੇ ਮੈਂ ਇੱਕ ਜਲੇਬੀ ਖਾਧੀ ਸੀਗੀ। ਉਧਰ ਸਰਦਾਰ ਜੀ ਉਹ ਬੈਠ ਗਏ ਨੇ ਉੱਥੇ, ਪਤਾ ਨਹੀਂ ਕੀ ਫੋਨ ਤੇ ਗੱਲਾਂ ਕਰੀ ਜਾਂਦੇ ਨੇ। ਮੈਨੂੰ ਲੱਗਦਾ ਪਹਿਲਾਂ ਮੂੰਗਫਲੀ ਖਾਈ ਜਾਂਦੇ ਸੀਗੇ। ਚਲੋ ਜੀ, ਅੱਜ ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹਾਈਪ ਦੀ ਆਪਸ਼ਨ ਆਉਂਦੀ ਹੈ ਸਾਈਡ ਤੇ, ਉਹਨੂੰ ਵੀ ਦਬਾਇਆ ਕਰੋ। ਤੇ ਵੀਡੀਓ ਆਪਣੀ ਕਾਫੀ ਲੰਬੀ ਹੋ ਗਈ ਹੋਣੀ ਆ ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।